ਹੈਂ, ਬੜੀਆਂ ਮਿੰਨਤਾਂ ਕੀਤੀਆਂ ਇਹਦੀਆਂ,
ਬਹੁਤ ਮਿੰਨਤਾਂ ਕੀਤੀਆਂ ਪਹਿਲਾਂ ਤੇ ਇਹਨੂੰ ਇੰਨਾ ਚੁੱਪ ਕਰਾਇਆ ਵੀ ਚੁੱਪ ਕਰ ਜਾ, ਤੈਨੂੰ ਸਵੇਰੇ ਇਹ ਲੈ ਕੇ ਦੇਵਾਂਗੇ, ਉਹ ਲੈ ਕੇ ਦੇਵਾਂਗੇ, ਨਾ ਚੁੱਪ ਹੀ ਨਾ ਕਰੇ।
ਹੋਰ ਬੜੀਆਂ ਮਿੰਨਤਾਂ, ਨਹੀਂ ਮੰਨੀ, ਨਹੀਂ ਮੰਨੀ। ਕੌਣ ਬੁਲਾ ਰਹਾ ਹੈ ਮੁਝੇ? ਕਿਆ ਹੋ ਗਿਆ? ਤੇ ਆਹ ਦੇਖੋ ਪੱਟੀਆਂ ਹੋਈਆਂ। ਹੁਣ ਇਹ ਚ ਸਮੱਸਿਆ ਕੀ ਹੋ ਗਈ ਹੈ ਬਈ ਨਾ ਪਾਣੀ ਦੀ ਲੀਕੇਜ ਹੈ। ਹਾਂਜੀ, ਤੇ ਹੁਣ ਆਹ ਟਾਈਲਾਂ ਲੈ ਕੇ ਆਏ ਸੀਗੇ ਵੱਡੀਆਂ ਵੱਡੀਆਂ, ਤੇ ਇਹ ਹੁਣ ਉੱਪਰ ਵਾਲੀਆਂ ਪੌੜੀਆਂ 'ਚ ਲੱਗਣੀਆਂ, ਇਹਦੇ ਨਾਲ ਦੀਆਂ ਹੀ ਆ ਸੇਮ। ਆਹ ਟੂਟੀਆਂ ਦਾ ਸਮਾਨ ਲੈ ਕੇ ਆਏ ਸੀਗੇ ਤੇ ਹੁਣ ਨੰਨੂ ਖੋਲ ਕੇ ਬਹਿ ਗਈ ਤੇ ਇਹਨੂੰ ਦਿਖਾਉਂਦੇ ਆ ਵੀ ਕੀ ਕੀ ਹੈ, ਠੀਕ ਹੈ। ਉਸ ਤੋਂ ਬਾਅਦ ਫਿਰ ਮਨੀ ਦੀ ਪ੍ਰੀ ਵੈਡਿੰਗ ਵੀ ਕਰਨੀ ਹੈ ਆਪਾਂ ਥੋੜੇ ਟਾਈਮ ਤੱਕ, ਤੇ ਉਹ ਜ਼ਿਆਦਾ ਜ਼ਰੂਰੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ
ਇਸ ਨਵੇਂ Vlog ਦੇ ਵਿੱਚ।
ਤੇ ਨਵਾਂ ਦਿਨ ਨਵੀਂ ਸ਼ੁਰੂਆਤ, ਤੇ ਨਵੇਂ ਸ਼ੁਰੂਆਤ ਦੇ ਨਾਲ ਨਾਲ ਹੁਣ ਆਪਾਂ ਤੁਹਾਨੂੰ ਪਤਾ ਕੰਮ ਜਾਰੀ ਨੇ ਆਪਣੇ। ਤੇ ਪਿੱਛੇ ਸਾਡੇ ਤੁਸੀਂ ਵੇਖ ਚੁੱਕੇ ਹੋ ਬਈ ਇਹ ਫੱਟਾ, ਇਹ ਇਹ ਨਾ ਬੈੱਡ ਸਾਡੇ ਦੇ ਵਿੱਚ ਨਾ ਫੱਟੇ ਥੋੜੇ ਜਿਹੇ ਪਵਾਉਣੇ ਆਪਾਂ, ਟੁੱਟ ਗਏ ਸੀ ਤਾਂ ਕਰਕੇ, ਤੇ ਬੈੱਡ ਆਪਾਂ ਹੁਣ ਸਿੱਟ ਤਾਂ ਸਕਦੇ ਨਹੀਂ ਹੈ ਨਾ।
ਟੁੱਟ ਗਏ ਸੀ।
ਤੇ ਬਾਕੀ ਇੱਕ ਨਵਾਂ ਬੈੱਡ ਲਿਆਂਦਾ, ਇੱਕ ਉਧਰ ਬੈੱਡ ਹੈ, ਉਹਦੇ ਦੇ ਵਿੱਚ ਵੀ ਉਹਨੂੰ ਵੀ ਥੋੜਾ ਜਿਹਾ ਰਿਪੇਅਰ ਹੀ ਕਰਾਉਣਾ, ਨਵਾਂ ਬੈੱਡ ਹੈ ਸਾਰੇ।
ਹੂੰ
ਤੇ ਇਹ ਪੁਰਾਣਾ ਬੈੱਡ ਸੀ, ਇਹ 'ਤੇ ਆਪਾਂ ਫੱਟੇ ਲਵਾ ਲਏ ਨੇ। ਤੇ ਫਿਲਹਾਲ ਹੁਣ ਸਵੇਰ ਦੇ ਅਸੀਂ ਗਏ ਹੋਏ ਸੀਗੇ ਤੇ ਟੈਲਾਂ ਦਾ ਪਤਾ ਕਰਨ, ਕਿਉਂਕਿ ਟੈਲਾਂ ਆਪਾਂ ਨਾ ਹੁਣ ਸੋਚਿਆ ਵੀ ਇੱਥੇ ਸਸਤੀਆਂ ਹੀ ਆ ਟੈਲਾਂ, ਦੇਖ ਕੇ ਨਾ ਇੱਥੇ ਪੌੜੀਆਂ ਉੱਪਰ ਵਾਲੀਆਂ 'ਚ ਵੀ ਲਗਵਾ ਦਈਏ ਸਾਰੇ ਕਿਤੇ।
ਹੂੰ ਸੇਮ ਨਹੀਂ ਲੈ ਕੇ ਆਏ?
ਹੈਗੀਆਂ ਸੇਮ ਨੇ, ਪਰ ਉਹ ਇਹਦੇ ਨਾਲੋਂ ਸਸਤੀਆਂ, ਉਹ ਉਹ ਥੋੜ੍ਹੀਆਂ ਜਿਹੀਆਂ ਜਿੱਦਾਂ ਭੁਰੀਆਂ ਹੁੰਦੀਆਂ ਸਾਈਡਾਂ ਸਾਈਡਾਂ ਤੋਂ, ਤੇ ਹੈ ਨਾ ਇਹਦੀ ਮਿਲ ਜਾਂਦੀਆਂ ਹੈਗੀਆਂ ਉਹਦੇ ਨਾਲ ਦੀਆਂ ਤੇ ਹਾਂ ਸੇਮ ਨੇ।
ਸੇਮ ਨੇ ਸਾਰੀਆਂ।
ਤੇ ਉਹ ਹੁਣ ਲੈ ਕੇ ਆਏ ਆ। ਤੇ ਉਸ ਤੋਂ ਬਾਅਦ ਹੁਣ ਮੰਨੀ ਹੁਣੀ ਗਏ ਨੇ ਰੇਤਾ ਲੈਣ, ਦਰਵਾਜ਼ਾ ਲੈ ਕੇ ਆਏ ਆ ਪਹਿਲਾਂ, ਇੱਕ ਦਰਵਾਜ਼ਾ ਥੱਲੇ ਪਿਆ, ਉਹ ਦਰਵਾਜ਼ਾ ਲੈ ਕੇ ਆਏ ਆ, ਇੱਕ ਨਵਾਂ ਦਰਵਾਜ਼ਾ ਬਣਨਾ, ਇੱਕ ਆਹ ਹੈ, ਤੇ ਇੱਕ ਦਰਵਾਜ਼ਾ ਹੋਰ ਹੈ, ਉਹ ਰਿਪੇਅਰ ਕਰਨਾ, ਮਿਸਤਰੀ ਆਏਗਾ ਆਪੇ ਰਿਪੇਅਰ ਕਰੇਗਾ। ਠੀਕ ਹੈ ਜੀ, ਕਾਫੀ ਸਾਰੇ ਕੰਮ ਨੇ ਤੇ ਆਪਾਂ ਹੌਲੀ ਹੌਲੀ ਕਰੀ ਜਾਂਦੇ ਆ, ਕਰਾਈ ਜਾਂਦੇ ਆ।
ਹੂੰ
ਤੇ ਫਿਲਹਾਲ ਮਨਪ੍ਰੀਤ ਕੌਰ ਜੀ ਤੁਸੀਂ ਕਰ ਰਹੇ ਹੋ, ਤੁਸੀਂ ਕਿਉਂ ਨਾਲ ਖੜੇ ਹੋ ਮੇਰੇ?
ਤੁਸੀਂ ਜੀ ਖੜਾਇਆ ਜ਼ਬਰਦਸਤੀ, ਮੈਂ ਤੇ ਪੈਸੇ ਲੈਣ ਚੱਲੀ ਸੀ, ਮੈਂ ਤੇ ਹੌਲੀ ਜਿਹੀ ਲੰਘ ਚੱਲੀ ਸੀ ਥੱਲੇ ਦੀ, ਪਿੱਛੇ ਹੀ ਫੜ ਲਿਆ ਐਂ ਕਰਕੇ।
ਤੇ ਕਾਕਾ ਸਾਡਾ ਦੇਖੋ ਲੁਕੀ ਜਾਂਦਾ। ਗੱਲ ਕੀ ਗੱਲ ਕੀ ਏ?
ਕਾਕੇ ਨੇ ਹੁਣ ਰੋਟੀ ਖਾਧੀ ਹੈ, ਮੂੰਹ ਮਾ ਲਿਬੜਿਆ।
ਕਾਕੇ ਵਾਸਤੇ ਨਾ ਰਾਤੀ ਮੈਂ ਰਾਤੀ ਮੈਂ ਚੋਕਲੇਟ ਦਾ ਡੱਬਾ ਲੈ ਕੇ ਆਇਆ ਸੀ। ਮੂੰਹ ਕਿੱਦਾਂ ਬਲੇੜਿਆ ਪਿਆ ਓਏ। ਚੋਕਲੇਟ ਦਾ ਡੱਬਾ ਕਿੱਥੇ ਹੈ?
ਉਹ ਮੈਂ ਲੁਕਾ ਕੇ ਰੱਖਿਆ।
ਕਿੱਥੇ ਲੁਕਾ ਕੇ ਰੱਖਿਆ?
ਕਿ ਮ- ਉਹ ਮੈਂ ਜਗ੍ਹਾ ਨਹੀਂ ਦੱਸੀ।
ਅੱਛਾ, ਕਿੱਥੇ ਰੱਖਿਆ? ਰਖਾ ਕੇ ਦੱਸ।
ਮੈਂ ਕਿਹਾ
ਮੈਨੂੰ ਪਤਾ ਇਹਨੇ ਆਪਣੀ ਅਲਮਾਰੀ ਦੀ ਲੋਕਰ 'ਚ ਰੱਖਿਆ ਹੋਇਆ ਹੈ, ਕੱਢ ਕੱਢ ਕੇ ਲਈ ਜਾਂਦੀ ਏ ਤੇ ਖਾਈ ਜਾਂਦੀ ਏ।
ਅੱਛਾ,
ਤਾਂ ਹੀ ਕਰਕੇ ਮੈਂ ਸਾਰੀ ਖਾ ਗਿਆ।
ਦੱਸਿਆ ਨੀ ਰਾਤੀ ਦੋ ਵਜੇ ਰੌਲਾ ਪਾਇਆ ਸੀ।
ਰਾਤੀ ਦੋ ਵਜੇ ਨਾ ਇਹਨੇ ਨਾ ਰਾਤੀ ਦੋ ਵਜੇ, ਮਤਲਬ ਮੈਂ ਆਇਆ, ਪਾਰਟੀ ਸੀਗੀ ਤੇ ਤਾਂ ਕਰਕੇ ਦੋ ਵਜੇ ਆਇਆ ਮੈਂ ਰਾਤੀ, ਨਹੀਂ ਬਾਰਾਂ ਵਜੇ ਆਇਆ, ਤੇ ਮੁੜ ਕੇ ਫਿਰ ਆ ਕੇ ਨੀਂਦ ਨਹੀਂ ਆਈ, ਮੈਂ ਮੋਬਾਈਲ ਚਲਾਉਣ ਲੱਗ ਗਿਆ।
ਇਹ ਸੋਹਣੀ ਗੂੜ੍ਹੀ ਨੀਂਦ ਦੇ ਵਿੱਚ ਸੁੱਤੀ ਉੱਠ ਕੇ ਤੇ ਲੱਗੀ ਰੋਲਾ ਪਾਣ, ਕਿਉਂਕਿ ਇਹਨੇ ਮੈਨੂੰ ਕਿਹਾ ਸੀ ਪਾਪਾ ਮੇਰੇ ਵਾਸਤੇ ਚੋਕਲੇਟ ਲੈ ਕੇ ਆਓ। ਮੈਂ ਕਿਹਾ ਸੀ ਹਾਂ ਮੈਂ ਲੈ ਆਉਂਗਾ, ਤੇ ਕਿਉਂਕਿ ਲੇਟ ਹੋ ਗਏ ਸੀ, ਰਾਤ ਦੇ ਬਾਰਾਂ ਵੱਜ ਗਏ, ਤੇ ਤੁਹਾਨੂੰ ਪਤਾ ਬਾਰਾਂ ਵਜੇ ਕੋਈ ਦੁਕਾਨ ਖੁੱਲ੍ਹੀ ਨਹੀਂ ਹੁੰਦੀ, ਤੇ ਤਾਂ ਕਰਕੇ ਫਿਰ ਮੈਂ ਲੈ ਕੇ ਨਹੀਂ ਆਇਆ। ਤੇ ਇਹਨੂੰ ਜਾਗ ਆਈ ਨਾ, ਇਹਨੂੰ ਯਾਦ ਆ ਗਿਆ ਵੀ ਚੋਕਲੇਟ ਲੈ ਕੇ ਨਹੀਂ ਆਏ, ਇਹਨੇ ਪਾਤਾ ਰੋਲਾ। ਤੇ ਮੁੜ ਕੇ ਮੈਨੂੰ ਗਿਫਟ ਮਿਲਿਆ ਹੋਇਆ ਸੀਗਾ, ਤੇ ਪਰ ਮੈਨੂੰ ਪਤਾ ਨਹੀਂ ਸੀਗਾ ਵੀ ਉਹ ਕੀ ਹੈ।
ਪਤਾ ਨਹੀਂ ਸੀ ਪਰ
ਤੇ ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਅਨਬਾਕਸਿੰਗ ਕਰਦੇ ਹਾਂ ਆਪਾਂ, ਦੇਖਦੇ ਹਾਂ ਅਨਬਾਕਸਿੰਗ ਕਰਦੇ ਹਾਂ, ਤੇ ਹੈ ਨਾ ਕੀ ਪਤਾ ਨਿਕਲ ਹੀ ਆਵੇ। ਐਦੀ ਮੈਂ ਸੋਚਿਆ, ਮੈਂ ਕਿਹਾ ਚੱਲ ਐਂ ਕਰਦੇ, ਜੇ ਨਾ ਨਿਕਲਿਆ ਨਾ ਤੈਨੂੰ ਮੈਂ ਸਵੇਰੇ ਚਾਕਲੇਟ ਦਾ ਡੱਬਾ ਲਿਆ ਦੂੰਗਾ। ਹੈਂ, ਬੜੀਆਂ ਮਿੰਨਤਾਂ ਕੀਤੀਆਂ ਇਹਦੀਆਂ,
ਬਹੁਤ ਮਿੰਨਤਾਂ ਕੀਤੀਆਂ ਪਹਿਲਾਂ ਤਾਂ ਇਹਨੂੰ, ਇੰਨਾ ਚੁੱਪ ਕਰਾਇਆ ਵੀ ਚੁੱਪ ਕਰ ਜਾ, ਤੈਨੂੰ ਸਵੇਰੇ ਇਹ ਲੈ ਕੇ ਦੇਵਾਂਗੇ, ਉਹ ਲੈ ਕੇ ਦੇਵਾਂਗੇ, ਨਾ ਚੁੱਪ ਹੀ ਨਾ ਕਰੇ।
ਹੋਰ ਬੜੀਆਂ ਮਿੰਨਤਾਂ, ਨਹੀਂ ਮੰਨੀ, ਨਹੀਂ ਮੰਨੀ, ਨਹੀਂ ਮੰਨੀ। ਹੈਂ, ਮੁੜ ਕੇ ਫਿਰ ਅਨਬਾਕਸਿੰਗ ਕੀਤੀ, ਇਹਦੀ ਕਿਸਮਤ ਨੂੰ ਡੱਬਾ ਨਿਕਲ ਆਇਆ ਚਾਕਲੇਟ ਦਾ।
ਸੱਚੀ ਚਾਕਲੇਟਸ ਨਿਕਲ ਆਈਆਂ।
ਹੋਰ ਯਾਰ ਨਾਲ ਹੀ ਖੁਸ਼ ਹੋ ਗਈ ਰਾਤ ਨੂੰ, ਫਿਰ ਸੋ ਗਈ ਨਾਲੋਂ ਨਾਲ ਹੀ।
ਮੇਰੀ ਵੀ ਪੂਰੀ ਹੋ।
ਫਿਰ ਦੋ ਖਾਧੀਆਂ ਤੇ ਸੋ ਗਈ।
ਆਹੋ
ਦੋ ਖਾਧੀਆਂ ਸੀ ਮੈਂ।
ਹਾਂ, ਤੂੰ ਐ ਸਿਰ ਕਿੱਥੋਂ ਆਇਆ ਪਵਾਇਆ ਰੇਤਾ ਜਿਹਾ।
ਟਿੱਡਾ ਆ। ਤੇ ਆ ਨਾ ਅਸੀਂ ਆਹ ਲੈ ਕੇ ਆਏ ਸੀਗੇ ਡੈਡੀ ਹੁਣੀ ਰੂੜੀ ਮੱਲੜ, ਠੀਕ ਹੈ, ਤੇ ਇਹ ਆਪਾਂ ਪੌਦਿਆਂ ਨੂੰ ਦੇਣੀ ਹੈ, ਠੀਕ ਹੈ ਜੀ। ਤੇ ਮੈਂ ਸੋਚਦਾ ਵੀ ਇਹ ਡੈਡੀ ਆਪ ਹੀ ਕਰਨਗੇ ਕੰਮ ਨਾ, ਬਈ ਇਹ ਆਪਣੇ ਕੋਲ ਥੋੜ੍ਹਾ ਜਿਹਾ ਗਲਤ ਹੋ ਜਾਂਦਾ, ਗੜਬੜ ਹੋ ਜਾਂਦਾ ਖੇਤੀਬਾੜੀ ਵਾਲਾ ਕੰਮ, ਤੇ ਤਾਂ ਕਰਕੇ ਡੈਡੀ ਹੀ ਕਰਨਗੇ। ਤੇ ਮੈਂ ਸੋਚਦਾ ਵੀ ਆਪਾਂ ਪਾਣੀ ਦੇ ਦਈਏ ਚੁੰਨੂ ਪੌਦਿਆਂ ਨੂੰ, ਹੈ ਨਾ? ਚਲੀਏ, ਚੱਲ ਫਿਰ ਆ ਜਾ, ਦੇ ਦਈਏ ਪਾਣੀ। ਓਏ ਹਾਂ, ਇੱਥੇ ਮਾਰ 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 ਮਾਰ। ਹਾਂ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛੇ, ਬਹੁਤ ਅੱਛੇ ਕਲਾਕਾਰ ਬਣੋਗੇ ਤੁਮ, ਠੀਕ ਹੈ।
ਹੋ ਗਿਆ। ਪਾਪਾ, ਮੈਂ ਵੀ ਪਾਣੀ ਦੂੰਗਾ।
ਨੋ ਬੇਟਾ ਨਹੀਂ, ਰੁਕ ਜਾ ਪਲੀਜ਼।
ਪਲੀਜ਼ ਨਾ। ਪਲੀਜ਼।
ਉਹ ਯਾਰ ਤੇਰੇ ਕੋਲ ਨਹੀਂ ਜ਼ਿਆਦਾ ਹਾਲੇ, ਮੈਂ ਤੂੰ ਬਾਅਦ ਚ ਦੇ ਦੀ ਮੈਨੂੰ, ਪਹਿਲਾਂ ਇੱਕ ਵਾਰੀ ਪਾਣੀ ਦੇ ਲੈਣਾ ਪਲੀਜ਼।
ਪਲੀਜ਼ ਨਾ।
ਕੀ ਹੋ ਰਿਹਾ, ਕੀ ਹੋ ਰਿਹਾ?
ਲਾ ਲਾ ਸਾਬਣ ਮੂੰਹ ਤੂੰ ਲੱਗਦਾ।
ਨਹਾ ਰਹੀ ਹੈ? ਅੱਛਾ, ਮੰਮੀ ਨੇ ਇੱਧਰ ਪਾਣੀ ਪਾ ਕੇ ਛੱਡਿਆ ਮਸ਼ੀਨ ਦੇ ਵਿੱਚ। ਕੌਣ ਬੁਲਾ ਰਹਾ ਹੈ ਮੁਝੇ?
ਹੁਣ ਵੀ ਲਾ
क्या ਹੋ ਗਿਆ
ਯਾਰ, ਲਿਆ ਦੋ ਸਮਾਨ ਸ਼ੈਂਪੂ ਲਈ ਮਾੜਾ ਜਿਹਾ।
ਯਾਰ? ਸ਼ੈਂਪੂ ਤੈਨੂੰ ਮੈਂ ਸ਼ੈਂਪੂ ਹੀ ਲਿਆ ਦੇਣਾ, ਸਮਾਨ ਕੀ ਕਰਨਾ?
ਬਣਾ ਕੇ ਵੇਖਦੇ ਆ ਘਰੇ ਥੋੜਾ ਜਿਹਾ।
ਉਹ ਛੱਡੋ ਪਰੇ ਯਾਰ, ਵੇਸਟ ਕਰਨਾ ਤੂੰ ਐਵੇਂ।
ਚੱਲ ਲਿਆ ਦੋ ਫਿਰ।
ਐਕਸਪੈਰੀਮੈਂਟ ਫੇਲ ਹੀ ਹੁੰਦੇ ਨੇ।
ਲੈ ਹੱਦ ਹੋ ਗਈ, ਐਵੇਂ ਫੇਲ ਹੁੰਦੇ ਨੇ।
ਹੋਰ ਕੀ।
ਕੋਈ ਨਹੀਂ ਫੇਲ ਹੁੰਦਾ ਮੇਰਾ ਐਕਸਪੈਰੀਮੈਂਟ।
ਚਲ ਕੋਈ ਨਹੀਂ, ਫਿਰ ਦੇਖਦੇ ਆਂ ਯਾਰ। ਕੀ ਕੀ ਲੈਣਾ ਕਿੱਥੋਂ, ਕੀ ਕੀ ਲੈਣਾ, ਕੀ ਲੈਣਾ, ਕੀ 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 ਲੈਣਾ?
ਵੀਹ ਵੀਹ ਰੁਪਏ ਦਾ ਸਮਾਨ ਆਣਾ ਸਾਰਾ, ਤਿੰਨ ਸੌ ਦਾ ਸ਼ੈਂਪੂ ਆਣਾ, ਵੇਖ ਲਓ। ਉਹ ਤੇ ਰੀਠੇ, ਆਂਵਲਾ ਤੇ ਲਗਾਈਆਂ ਫਲੀਆਂ।
ਅੱਛਾ ਬਸ, ਚਲ ਮੈਂ ਲਿਆ ਕੇ ਦਿੰਦਾ। ਠੀਕ ਹੈ, ਠੀਕ ਹੈ। ਹਾਂਜੀ, ਤੇ ਹੁਣ ਟਾਈਲਾਂ ਜਿਹੜੀਆਂ ਨਾ ਉਹ ਇਧਰੋਂ ਬਾਥਰੂਮ ਚੋਂ, ਜਿਹੜਾ ਨੀਚੇ ਵਾਲਾ ਬਾਥਰੂਮ, ਜਿਹੜਾ ਮੇਨ ਬਾਥਰੂਮ ਹੈ ਸਾਡਾ, ਤੇ ਉੱਥੇ ਹੁਣ ਟਾਈਲਾਂ ਅਸੀਂ ਪੱਟੀਆਂ ਸੀਗੀਆਂ ਪੁਰਾਣੀਆਂ, ਕਿਉਂਕਿ ਨਵੀਆਂ ਲਗਾਉਣੀਆਂ ਸੀ ਆਹ ਵਾਲੀਆਂ। ਠੀਕ ਹੈ ਜੀ, ਤੇ ਇਹ ਲੱਗਣੀਆਂ। ਤੇ ਆਹ ਦੇਖੋ ਪੱਟੀਆਂ ਹੋਈਆਂ। ਹੁਣ ਇਹ 'ਚ ਸਮੱਸਿਆ ਕੀ ਹੋ ਗਈ ਹੈ ਬਈ ਨਾ ਪਾਣੀ ਦੀ ਲੀਕੇਜ ਹੈ ਸਾਈਡਾਂ ਤੋਂ ਨਾ, ਜਿੱਦਾਂ ਪਾਈਪਾਂ ਪੂਈਪਾਂ ਦਾ ਕੋਈ ਚੱਕਰ ਹੈ ਇੱਥੇ ਨਾ। ਸਾਰੀਆਂ ਹੁਣ ਪੱਟਦੀਆਂ ਸਾਰੀਆਂ ਟਾਈਲਾਂ, ਤੇ ਕੋਈ ਪਾਈਪਾਂ ਦਾ ਚੱਕਰ ਹੈ ਵੀ ਪਾਣੀ ਨਾ ਦੀਵਾਰਾਂ 'ਚ ਪੈਂਦਾ। ਹੁਣ ਸਾਰਾ ਚੈੱਕ ਕਰਨਾ ਪੈਣਾ ਤਾਂ ਜਾ ਕੇ ਇੱਥੇ ਟਾਈਲਾਂ ਦਾ ਕੰਮ ਸ਼ੁਰੂ ਹੋਣਾ। ਮਤਲਬ ਪਹਿਲਾ ਕੰਮ ਉਹਦਾ ਮਿਸਤਰੀ ਦਾ ਕੰਮ ਹੈ, ਠੀਕ ਹੈ, ਦੂਜੇ ਦਾ ਪਲੰਬਰ ਦਾ, ਤੇ ਫਿਰ ਉਹ ਮਿਸਤਰੀ ਕਰ ਪਾਏਗਾ ਟਾਈਲਾਂ ਵਾਲਾ। ਕੰਮ ਵੱਧ ਰਿਹਾ, ਬਹੁਤ ਜ਼ਿਆਦਾ ਵੱਧ ਰਿਹਾ ਕੰਮ।
ਸੋਨੂੰ ਨੂੰ ਮਾੜਾ ਜਿਹਾ ਲੈ ਆ ਯਾਰ ਨਾਲ।
ਕਿੱਥੇ?
ਉਹ ਅਹ, ਕੀ ਨਾਮ ਹੈ ਕੋ ਰੇਤਾ ਵਾਲੇ ਕੋਲ।
ਚਲ ਦੇਖਦਾ। ਤੂੰ ਜਾਇਆ ਹਾਂ ਮਾੜਾ ਜਿਹਾ, ਤੈਨੂੰ ਕਿਹਾ
ਉਹ ਤੋਂ ਮੈਂ ਮੈਂ ਤਾਂ ਕਹਿ ਕੇ ਆਇਆ ਯਾਰ ਇੱਕ ਵਾਰੀ।
ਜਾਇਆ ਯਾਰ, ਉਹ ਬੈਠਾ ਬੰਦਾ ਯਾਰ ਕੰਮ ਤੋਂ ਵੇਲਾ। ਹਾਂਜੀ, ਤੇ ਹੁਣ ਆਹ ਟਾਈਲਾਂ ਲੈ ਕੇ ਆਏ ਸੀਗੇ ਵੱਡੀਆਂ ਵੱਡੀਆਂ, ਤੇ ਇਹ ਹੁਣ ਉੱਪਰ ਵਾਲੀਆਂ ਪੌੜੀਆਂ 'ਚ ਲੱਗਣੀਆਂ, ਇਹਦੇ ਨਾਲ ਦੀਆਂ ਹੀ ਆ ਸੇਮ, ਮਤਲਬ ਪੈਟਰਨ ਜਿਹਾ ਇਹੀ ਹੈ। ਤੇ ਆਹ ਦੇਖੋ ਸੇਮ ਹੀ ਪੈਟਰਨ ਹੈ, ਤੇ ਇਹ ਹੁਣ ਉੱਪਰ ਲੱਗਣੀ ਹੈ ਸਭ ਤੋਂ ਉੱਪਰ ਵਾਲੀਆਂ ਪੌੜੀਆਂ। ਤੇ ਇੱਧਰ ਕਟਿੰਗ ਚੱਲ ਰਹੀ ਹੈ, ਮਾਸਟਰ ਜੀ ਕਟਿੰਗ ਕਰ ਰਹੇ ਨੇ। ਹਾਂਜੀ, ਓਏ ਇਹ ਪੀਣ ਵਾਲਾ ਨਹੀਂ ਹੈਗਾ ਬੱਟੇ, ਇਹ ਪੀਣ ਵਾਲੀ ਚੀਜ਼ ਨਹੀਂ ਹੈਗੀ। ਤੇ ਪਤਾ ਕੀ ਹੈ, ਦਿਖਾਵਾਂ?
ਹਾਂ ਹਾਂ, ਖੋਲ ਕੇ ਸਾਰਾ।
ਆਹ ਟੂਟੀਆਂ ਦਾ ਸਮਾਨ ਲੈ ਕੇ ਆਏ ਸੀਗੇ, ਤੇ ਹੁਣ ਨੰਨੂ ਖੋਲ ਕੇ ਬਹਿ ਗਈ ਤੇ ਇਹਨੂੰ ਦਿਖਾਉਂਦੇ ਆ ਵੀ ਕੀ ਕੀ ਹੈ।
ਇਹ ਕਾਲੇ ਵਾਲਾ
ਠੀਕ ਹੈ, ਆਹ ਦੇਖ,
ਆ ਰਿਹਾ ਕਾਲੇ ਵਾਲਾ। ਇਹ ਇਹ ਕੱਪੜੇ ਟੰਗਣ ਵਾਲਾ
ਆਹ ਹੈਗਾ, ਹਾਂ ਇਹ ਕੱਪੜੇ ਟੰਗਣ ਵਾਲਾ, ਠੀਕ ਹੈ।
ਤਾਂ ਕਿ ਗਿੱਲੇ ਨਾ ਹੋਣ ਸਾਡੇ ਕੱਪੜੇ। ਅਰੇ ਟੋਲੀ ਇਹ ਜਿਹੜੀ ਚੀਜ਼ ਹੈ ਟੂਟੀਆਂ ਨੇ।
ਹਾਂ, ਤੇ ਆਹ ਜਿਹੜੀ ਚੀਜ਼ ਹੈ ਨਾ, ਆਹ ਦੇ, ਇਸ ਆਹ ਦੇਖ, ਇੱਧਰ ਦੇਖ, ਇੱਧਰ ਦੇਖ ਉਹ ਕਾਕੇ, ਆਹ ਦੇਖ, ਇਹ ਹੈਗਾ ਉਹ ਸਾਬਣਦਾਨੀ, ਇੱਥੇ ਬਰੱਸ਼ ਆਣਗੇ, ਠੀਕ ਹੈ।
ਹਾਂ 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 ਹਾਂ।
ਇੱਥੇ ਆ ਗਲਾਸੀ ਆਏਗੀ, ਨਹੀਂ ਹਾਂ ਇਹਦੇ ਚ ਆਏਗੀ ਤੇਰੀ ਟੂਥਪੇਸਟ, ਇਹ ਗਲਾਸੀ ਚ ਆਏਗੀ ਟੂਥਪੇਸਟ, ਠੀਕ ਹੈ।
ਔਰ ਆ
ਇਹ ਹੈਗੀ ਹੈ ਇਹਦੀ,
ਅੱਛਾ
ਇਹ ਦੇਖੋ ਇੱਥੇ ਚਾਰ ਬਰੱਸ਼ ਆਣਗੇ, ਸਾਬਣ ਆਏਗੀ ਤੇ ਇਹਦੇ ਵਿੱਚ ਟੂਥਪੇਸਟ ਆਏਗੀ।
ਹਾਂ, ਇਹ ਕਟੋਰੀ
ਇਹ ਟੋਟੀ ਹੈ, ਟੋਟੀ, ਇਹ ਇੱਕ ਹੋਰ ਟੋਟੀ ਹੈ, ਇਹ ਇੱਕ ਹੋਰ ਟੋਟੀ ਹੈ।
ਇਹ ਢਾੜੇ ਆ ਵੀ ਤੂੰ ਵੀ ਹੈ ਯਾਰ।
ਕਿਹਦੇ?
ਇਹ ਉਹ ਕਿੱਲੇ ਲਗਾਉਣ ਵਾਲੇ ਨਾ, ਜਿਹੜੇ ਸਮਾਨ ਲਗਾਉਣ ਵਾਲਾ, ਠੀਕ ਹੈ।
ਔਰ ਆ ਕੀ ਆ ਕੀ ਇਹ ਵੀ ਸਾਬਣ ਰੱਖਣ ਵਾਸਤੇ ਆ।
ਹਾਂ, ਇਹ ਵੀ ਇੱਕ ਸਾਬਣ ਰੱਖਣ ਵਾਸਤੇ ਹੈ, ਇੱਥੇ ਬਾਹਰ ਲੱਗਣਾ ਇਹ, ਠੀਕ ਹੈ, ਉਹ ਉੱਥੇ, ਠੀਕ ਹੈ।
ਮੈਨੂੰ ਤਾਂ ਪਤਾ ਨਹੀਂ, ਮੈਨੂੰ ਨਹੀਂ ਪਤਾ।
ਬਸ।
ਕੀ ਹੈ?
ਬਸ ਬਸ, ਹਲੇ ਬਾਕੀ ਸਮਾਨ ਫੇਰ ਲਿਆਵਾਂਗੇ, ਠੀਕ ਹੈ। ਆਹੋ, ਉਹਦੇ ਪਤੰਗਾਂ ਦੇ ਪਿੱਛੇ ਇਹ ਕਿੱਦਾਂ ਡੋਰ ਦਾ।
ਆ ਗਈ, ਆ ਗਈ ਡੋਰ ਆ ਗਈ।
ਮੰਮੀ ਇੱਧਰ ਕੱਪੜੇ ਲੱਗੇ ਹੋਏ ਆ ਧੋਣ ਵਾਸਤੇ ਤੇ ਇੱਧਰ ਪਤੰਗਾਂ ਦੇਖੋ,
ਪਤੰਗਾਂ ਦੇ ਪਿੱਛੇ
ਨੰਨੂ ਹੁਣ ਇਹ ਖ- ਯਾਰ ਕਾਹਨੂੰ ਇਹਦੇ ਸਾਹਮਣੇ ਖੋਲਦਾ ਇਹਨੇ ਇਹਨੇ ਹੁਣ ਐਂ ਕਰੀ ਜਾਣਾ।
ਕੀ ਬਾਤ ਹੈ। ਇਹਨੇ ਵਿੱਚ ਰੱਖ ਦੇ ਬੇਟਾ, ਇਹਨੇ ਵਿੱਚ ਰੱਖ ਦੇ।
ਏਦਾਂ ਵੀ ਕਰ ਸਕਦੇ ਆ।
ਹਾਂ, ਵਿੱਚ ਰੱਖ ਦੇ, ਉਹਦਾ ਤੇ ਵਧੀਆ ਗੱਲ ਹੈ।
ਨਹੀਂ, ਏਦਾਂ ਨਹੀਂ ਕਰ ਸਕਦੇ
ਹੈ ਕਾਕੇ, ਆ ਪਾਣੀ ਪੀਣ ਲੱਗ ਗਈ ਸੀ, ਮੰਨੀ ਆਂਦੇ ਓਏ, ਗਲਾਸ 'ਚ ਪਾਣੀ ਪੀਣ ਲੱਗ ਗਈ ਆ ਵਾਲੇ 'ਚ।
ਹੈ। ਹੋਰ ਇਹਨੂੰ ਕੰਮ ਕੀ ਹੈ?
ਪਰ ਇਹਦੇ 'ਚ ਉਹਨਾਂ ਨੇ ਆ ਦੇਖ ਨਾ ਮੋਰੀ ਜੀ ਕੱਢੀ ਹੋਈ ਹੈ, ਗਲਾਸ ਪਾਣੀ ਨਹੀਂ ਪੀ ਸਕਦੇ ਇਹਦੇ 'ਚ।
ਸੇਫਟੀ ਵਾਸਤੇ।
ਠੀਕ ਹੈ ਨਾ ਕਾਕੇ? ਹੂੰ
ਇਹ ਇੱਥੇ ਇੱਥੇ ਗਲਾਸ ਰੱਖ ਸਕਦੇ ਆ ਤੇ ਇੱਥੇ ਚਾਰ
ਹੂੰ
ਇੱਕ ਤੇ ਉੱਪਰ ਲੱਗਣੀ ਹੈ ਬਾਥਰੂਮ 'ਚ।
ਟੂਥਪੇਸਟ, ਸਾਬਣ, ਇੱਥੇ ਸਾਬਣ ਰੱਖਣ ਵਾਸਤੇ ਕਿੰਨੀਆਂ ਹੀ ਸਾਬਣਾਂ ਲੈ ਆਵਾਂਗੇ ਅਸੀਂ।
ਹਾਂਜੀ ਹਾਂਜੀ ਹਾਂਜੀ।
ਯਾਰ ਪਤਾ ਨਹੀਂ ਥੋੜਾ ਜਿਹਾ ਬਚ ਗਿਆ ਮੈਂ।
ਕੱਟ ਦੇਣੀ ਸੀ ਹੁਣ ਤੇਰੀ। ਓਹ ਵਾਹ, ਬਚ ਗਿਆ ਨਾ। ਤੇ ਇੱਧਰ ਹੁਣ ਮਿਸਤਰੀ ਦਾ ਕੰਮ ਚੱਲ ਰਿਹਾ, ਪਹਿਲਾਂ ਕੱਟ ਕੱਟ ਕੇ ਰੱਖੀ ਜਾ ਰਿਹਾ ਟਾਈਲਾਂ ਤੇ ਆਹ ਬਚ ਗਈਆਂ। ਆਹ ਦੇਖੋ ਕਿੱਡੀਆਂ ਕਿੱਡੀਆਂ ਟਾਈਲਾਂ ਬਚ ਗਈਆਂ। ਆਹ ਦੇਖੋ, ਇਹ ਲੱਗਦਾ ਹੁਣ ਕੰਮ ਆ ਜਾਏਗੀ ਕਿਤੇ ਨਾ ਕਿਤੇ, ਇਹਨਾਂ ਨੂੰ ਲਾ ਦਾਂਗੇ।
ਉਹ ਕੀ ਹੋ ਗਿਆ?
ਤੇ ਆਹ ਬਣਾ ਲਏ ਨੇ ਪੋਡੇ,
ਉਹ ਕੀ ਹੋ ਗਿਆ?
ਆਹ ਦੇਖੋ ਪੋਡੇ ਬਣ ਗਏ ਆ। ਓਕੇ ਰਿਪੋਰਟ ਹੋ ਗਿਆ ਕੰਮ। ਕਿਆ ਹੋ ਗਿਆ?
ਕੁਛ ਨਹੀਂ ਉਹ।
ਅੱਛਾ, ਮੈਂ ਕਿਹਾ ਹੱਥ ਕੱਟ ਗਿਆ ਸ਼ਾਇਦ। ਹਾਂ, ਉਹ ਬ- ਕੰਮ ਆ ਜਾਏਗੀ ਉਹ।
ਆ ਟੈਲਾਂ ਲੈ ਕੇ ਭੱਜਦਾ ਹੈ।
ਓਏ ਕਾਕੇ, ਟਾਈਲਾਂ ਲੈ ਕੇ ਨਹੀਂ ਭੱਜਣਾ ਪੱਕਾ। ਲੈ ਵੀ ਇੱਕ ਪੋਡਾ ਹੋਰ ਤਿਆਰ ਹੋ ਗਿਆ ਹੈ। ਕਿਤਨੇ ਪੋਡੇ ਤਿਆਰ ਹੋ ਗਏ?
ਦਸ।
ਦਸ। ओ वेरी गुड, कल तो चकाचक हो जाएगा काम फिर, है ना?
ਹੂੰ।
चलो बढ़िया है। तुम कौन हो?
उसको जो अभी आया था।
किसका? ओ
अरे घोलर घोलर घोलर।
है गोला?
अरे वो अभी नहीं गया था, वहाँ पर लड़का खड़ा था।
कौन? ए दूसरा, ए अपना चुन्नू।
हाँ।
चुन्नू का भाई है। तू कहाँ से आया है? हैं?
गाँव से, गाँव से।
गांव से? तो आ, यही है उस दिन का? हमने तो देखा नहीं तुझको।
हम्म, दूसरे जगह था।
अच्छा, किसका लड़का है?
श्री राम से।
नहीं नहीं, इनका क्या लगता है?
उनका
ये, ये संजय क्या लगता है तेरा?
मेरा जी है।
जीजा है। अच्छा, ਠੀਕ ਹੈ। ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਤੇ ਗੱਲ ਏਦਾਂ ਵੀ ਰੋਟੀ ਪਾਣੀ ਹੁਣ ਘੱਟ ਹੀ ਬਣ ਰਿਹਾ, ਇੱਕ ਅੱਧੀ ਵਾਰੀ ਬਣ ਰਿਹਾ ਦਿਹਾੜੀ ਦੇ ਵਿੱਚ, ਤੇ ਤਾਂ ਕਰਕੇ ਬਰਗਰ ਨੂੰ ਵੱਟ ਦਿੱਤੇ ਜਾ ਰਹੇ, ਕਿਉਂਕਿ ਘਰ 'ਚ ਕੰਮ ਚੱਲ ਰਿਹਾ ਨਾ, ਉਹਦੇ ਕਰਕੇ ਫਿਰ।
ਕਿਉਂ ਅੱਜ ਦੋ ਵਾਰ ਨੀ ਰੋਟੀ ਪਕਾਈ?
ਮੈਂ ਦੋ ਵਾਰੀ ਪਕਾਈ ਏ।
ਵੈਸੇ ਭੁੱਖ ਲੱਗ ਗਈ।
ਸਾਨੂੰ ਫਿਰ ਇੱਕ ਵਾਰੀ ਮਿਲੀ ਨਾ, ਤਾਂ ਕਰਕੇ ਭੁੱਖ ਨਹੀਂ ਸੀ ਹੈਗੀ ਉਦੋਂ ਐਕਚੁਅਲੀ ਜਦੋਂ ਰੋਟੀ ਬਣਾਈ ਨਾ ਉਦੋਂ ਭੁੱਖ ਨਹੀਂ ਸੀ, ਫਿਰ ਹੁਣ ਭੁੱਖ ਲੱਗ ਗਈ, ਹੁਣ ਰੋਟੀ ਹੈ ਨਹੀਂ, ਹੁਣ ਤਾਂ ਕਰਕੇ ਅਸੀਂ ਬਰਗਰ ਮੰਗਾ ਲਏ।
ਐਵੇਂ।
ਤੇ ਇੱਧਰ ਨੰਨੂ ਦੇਖੋ ਤੁਸੀਂ, ਨੰਨੂ ਨੂੰ ਇਹ ਮਿਲਕ ਕੇਕ ਤੇ ਮਿਲਕ ਕੇਕ ਕਹਦਾ, ਕੀ ਕਹਿੰਦੇ ਫਰੂਟ ਕੇਕ, ਮੰਨੀ ਰਖਾ ਲੈਂਦੇ ਉਹਨੂੰ ਫਰੂਟ ਕੇਕ ਤੇ ਕਰੀਮ ਰੋਲ। ਨਹੀਂ ਨਹੀਂ ਸਹੀ ਹੈ ਸਹੀ ਹੈ, ਕਰੀਮ ਰੋਲ ਆ ਲਿਆ ਕੇ ਦਿੱਤਾ। ਤੇ ਹੁਣ ਪੱਪੂ ਸਾਡਾ ਮਿਸਤਰੀ ਜਿਹੜਾ ਉਹ ਲੱਗਾ ਹੋਇਆ ਆਪਣੇ ਕੰਮ ਤੇ, ਤੇ ਵਿਚਾਰਾ ਅੱਜ ਤੇ ਮੈਨੂੰ ਲੱਗਦਾ ਕਟਿੰਗ ਕੁਟਿੰਗ ਕਰੇਗਾ ਨਾ ਮਨੀ ਓਏ, ਹੈਨਾ।
ਸਵੇਰੇ ਸ਼ੁਰੂ ਕਰੇਗਾ ਕੰਮ।
ਤੇ ਮੰਮੀ ਇਧਰ ਕੱਪੜੇ ਧੋ ਧੋ ਮੰਮੀ ਦੀ ਬੱਸ ਹੋਈ ਪਈ ਏ।
ਇਹ ਵੀ ਸੌਖਾ ਹੈ, ਉੱਪਰ ਕੰਮ ਹੈ ਵੀ ਕੱਪੜੇ ਕੋਲ ਦੇ ਕੋਲ ਨੇ।
ਸਹੀ ਗੱਲ ਆ, ਪਰ ਇਹ ਆ ਵੀ ਹਾਂ ਇਹ ਸੌਖ ਹੈ ਥੋੜੀ ਜੀ। ਤੇ ਬਾਕੀ ਏਦਾਂ ਵੀ ਕੰਮ ਹੌਲੀ ਹੌਲੀ ਹੁਣ ਨਿਬੇੜੀ ਜਾਂਦੇ ਆ। ਟੂਟੀਆਂ ਦਾ ਵੀ ਆਪਾਂ ਸਮਾਨ ਸਮੂਨ ਲਿਆਂਦਾ, ਤੇ ਫਿਰ ਐਤਵਾਰ ਤੱਕ ਆਪਾਂ ਉਹ ਲਿਆਣਾ। ਇਹ ਜਿਹੜਾ ਵਾਸ਼ਰੂਮ ਹੈ ਨਾ ਨਵਾਂ ਨਵਾਂ ਕਹਤਾ, ਜਿੱਥੇ ਟਾਈਲਾਂ ਲਾਈਆਂ, ਰੰਗ ਬਰੰਗੀਆਂ ਟਾਈਲਾਂ ਲਾਈਆਂ ਨਾ, ਤੇ ਉੱਥੇ ਹੁਣ ਆਪਾਂ ਇਲੈਕਟ੍ਰੀਸਿਟੀ ਦਾ ਕੰਮ ਕਰਾਉਣਾ, ਬੱਲਬ ਲਵਾਉਣਾ, ਇੱਕ ਬਾਹਰ ਬੱਲਬ ਲਵਾ ਦਾਂਗੇ ਹਨਾ।
ਹਾਂ, ਸੰਡੇ ਨੂੰ।
ਤੇ ਉਹ ਜਿਹੜਾ ਸਮਾਨ ਵੀ ਲਿਆਂਦਾ ਨਾ ਟੂਟੀਆਂ ਵਾਲਾ, ਜਿਹੜਾ ਕੀ ਕਹਿੰਦੇ ਹੁੰਦੇ ਨੇ ਹਾਰਡਵੇਅਰ ਦਾ ਜਿਹੜਾ ਸਮਾਨ ਲਿਆਂਦਾ, ਉਹ ਵੀ ਆਪਾਂ ਇੱਥੇ ਇਹਦੇ ਵਾਸਤੇ ਜ਼ਿਆਦਾ ਲਿਆਂਦਾ ਤੇ ਇੱਕ ਆਪਾਂ ਥੱਲੇ
ਉਹ ਵੀ ਡਰਿਲ ਨਾਲ ਹੀ ਫਿੱਟ ਹੋਣਾ।
ਤੇਰੇ ਅੰਕਲ ਹੀ ਲਾ ਦੇਣਗੇ।
ਵਾਸਤੇ।
ਆਹੋ, ਇਹੀ ਡਰਿਲ ਨਾਲ ਫਿੱਟ ਕਰਨੀ।
ਤੇ ਆ ਸਾਹਮਣੇ ਜਿਹੜਾ ਘਰ ਹੈ, ਆਹ ਅੰਕਲ ਲਾ ਦੇਣਗੇ ਸਮਾਨ ਆਪਣਾ। ਬਾਹਰ ਇੱਕ ਬੱਲਬ ਲਵਾ ਦਾਂਗੇ ਵਧੀਆ ਜਿਹਾ ਨਾ, ਹੋਲਡਰ ਜਿਹਾ, ਤੇ ਅੰਦਰ ਬਟਨ ਬੁਟਨ ਲਵਾਣੇ ਨਹੀਂ
ਅੰਦਰ ਲਵਾਉਣੇ ਪੈਣੇ ਨੇ।
ਲਵਾਉਣਾ ਪੈਣਾ, ਬੱਲਬ ਦੋਨੋਂ ਅਲੱਗ-ਅਲੱਗ ਲਵਾਵਾਂਗੇ।
ਨੀਚੇ ਵਾਲੇ ਜਿਹੜੇ ਥੱਲੇ ਆਪਣੇ ਬਾਥਰੂਮ ਉਹ ਬਟਨ ਨੇ ਨਾ ਫਾਲਤੂ ਵਾਲੇ, ਸਾਰੇ ਬੰਦ ਕਰਾ ਦੇਣੇ।
ਟਾਇਲਟ ਸੀਟ ਵਾਸਤੇ ਜਿਹੜਾ ਅਲੱਗ ਬੱਲਬ ਨਹੀਂ ਲਗਵਾਵਾਂਗੇ, ਇੱਕ ਬੱਲਬ ਨਹੀਂ ਆਣਾ, ਹੋਲਡਰ ਅਲੱਗ-ਅਲੱਗ ਲਗਵਾਵਾਂਗੇ।
ਉਹ ਲਵਾ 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 ਹੋਲਡਰ ਤੇ ਲਵਾਉਣਾ ਹੀ ਪੈਣਾ।
ਨਹੀਂ, ਉੱਥੇ ਇੱਕੋ ਥਾਂ ਤੇ ਲਾ।
ਉਹ ਨਹੀਂ ਯਾਰ, ਫਿਰ ਰੋਸ਼ਨੀ ਨਹੀਂ ਬਣਦੀ ਹੈਗੀ, ਤੁਹਾਨੂੰ ਇਹ ਨਹੀਂ ਪਤਾ ਹੈਗਾ।
ਹਾਂਜੀ।
ਅੱਧਾ ਪਰਛਾਵਾਂ ਆ ਜਾਂਦਾ ਨਾ ਉਹਦਾ ਕੰਧ ਦਾ। ਨਹੀਂ ਨਹੀਂ, ਅਲੱਗ-ਅਲੱਗ ਹੀ ਲਵਾ ਦਿਓ, ਠੀਕ ਹੈ ਨਾ, ਜੇ ਮੈਂ ਘਰੇ ਨਾ ਹੋਇਆ ਤੇ,
ਨੰਨੂ,
ਸਹੀ ਹੈ।
ਠੀਕ ਹੈ ਨਾ। ਤੇ ਬਾਕੀ ਉਸ ਤੋਂ ਬਾਅਦ ਫਿਰ
ਹੈ ਠੀਕ ਹੈ। ਹਲੋ।
ਚੱਲ ਜਿਵੇਂ ਦਾ।
ਥੋੜਾ ਜਿਹਾ।
ਬਾਕੀ ਉਸ ਤੋਂ ਬਾਅਦ ਫਿਰ ਇਹ ਸਾਰਾ ਕੰਮ ਕੁਮ ਖਤਮ ਕਰਕੇ ਤੇ ਫਿਰ ਆਪਾਂ ਰੰਗ ਵਾਲੇ ਦੁਆਲੇ ਹੋ ਜਾਣਾ, ਹੈ ਨਾ।
ਸਾਰਾ ਮੇਰਾ ਹੀ ਕਿਉਂ ਖਾਈ ਜਾਂਦੇ ਨੇ, ਆਪਣਾ ਕਿਉਂ ਨਹੀਂ ਖਾ ਰਹੇ?
ਉਸ ਤੋਂ ਬਾਅਦ ਫਿਰ ਰੰਗ ਵਾਲੇ ਨੇ ਵੀ ਕਾਫੀ ਟਾਈਮ ਲਾ ਦੇਣਾ, ਕਿਉਂਕਿ ਸਾਰੇ ਪਾਸੇ ਰੰਗ ਕਰਾਉਣਾ, ਤੇ ਤਾਂ ਕਰਕੇ ਉਹਨੇ ਟਾਈਮ ਲਾ ਜਾਣਾ, ਹੈ ਨਾ, ਰੰਗ ਵਾਲੇ ਨੇ। ਰੰਗ ਵਾਲਾ ਕਿਹੜਾ, ਪੁਰਾਣੇ ਵਾਲਾ, ਪਹਿਲਾਂ ਵਾਲਾ? ਹੂੰ
ਉਹ ਜਿੱਥੋਂ ਆਪਾਂ ਰੰਗ ਲਿਆਉਂਦੇ ਆ ਨਾ, ਉੱਥੋਂ ਹੀ ਆ ਜਾਂਦੇ ਨੇ।
ਆਹੋ, ਉਹਨਾਂ ਨੂੰ ਪਤਾ ਹੁੰਦਾ।
ਉਹ ਕੋ ਜਿੱਥੋਂ ਆਪਾਂ ਟੈਲਾਂ ਲਈਏ ਤੋਂ ਸਾਰੇ ਆਏ ਨੇ।
ਹੈਂ?
ਸਹੀ ਗੱਲ ਹੈ।
ਹੂੰ।
ਆਹੋ, ਉਹ ਸਾਰਾ ਕੁਝ ਹੈਗਾ ਉਹਦੇ ਕੋਲ, ਸੈਂਟਰੀ ਦਾ ਵੀ ਸਮਾਨ ਹੈ ਸਾਰਾ ਕੁਝ, ਹਾਰਡਵੇਅਰ ਦਾ ਵੀ ਹੈ, ਸਾਰਾ ਕੁਝ ਰੱਖੀ ਫਿਰਦਾ ਉਹ।
ਆਹੋ।
ਤੇ ਉਹਦੇ ਕੋਲ ਸੈਂਟਰੀ ਵਾਲਾ ਲੈ ਆਉਂਦੇ ਫਿਰ।
ਹਾਂ, ਹੋਰ ਹੋਰ ਤੇ ਉਸ ਤੋਂ ਬਾਅਦ ਫਿਰ ਮਨੀ ਦੀ ਪ੍ਰੀ ਵੈਡਿੰਗ ਵੀ ਕਰਨੀ ਆ ਆਪਾਂ ਥੋੜੇ ਟਾਈਮ ਤੱਕ, ਤੇ ਉਹ ਜ਼ਿਆਦਾ ਜ਼ਰੂਰੀ ਨਹੀਂ।
ਉਹ ਸੱਚ ਵੀਡੀਓ ਵਾਲਿਆਂ ਨਾਲ
ਆ ਵੀਡੀਓ ਵਾਲਿਆਂ ਨਾਲ ਗੱਲ ਕਰਦਾ। ਲੋਕੇਸ਼ਨ ਆਪਾਂ ਉਹ ਰੱਖਣੀ ਆ ਦੂਜੀਆਂ ਨੈਚੁਰਲ, ਠੀਕ ਹੈ ਨਾ? ਉਹ ਨਕਲੀ ਜਿਹੀਆਂ ਲੋਕੇਸ਼ਨਾਂ ਨਹੀਂ ਰੱਖਣੀਆਂ ਜਿਹੜੀਆਂ, ਉਹ ਫਾਇਦਾ ਨਹੀਂ, ਪੈਸੇ ਵੀ ਦਿਓ ਉੱਪਰ ਤੋਂ ਨਕਲੀ ਜਿਹਾ ਲੱਗਦਾ ਸਾਰਾ ਕੁਝ, ਡਰਾਮਾ ਜਿਹਾ ਲੱਗਦਾ, ਐਵੇਂ ਬੇਕਾਰ ਜਿਹਾ ਲੱਗਦਾ।
ਸੈੱਟ ਜਿਹੜੇ ਬਣਾਏ ਨੇ।
ਨੈਚੁਰਲ ਸਹੀ ਹੈ, ਜਿੱਦਾਂ ਮੇਰੀ ਕੀਤੀ ਸੀ ਪ੍ਰੀ ਵੈਡਿੰਗ।
ਉਹ ਸਹੀ ਹੈ।
ਉਹਨੂੰ ਦੱਸਣਾ ਪੈਣਾ ਨਾ, ਸਮਝਾਉਣਾ ਪੈਣਾ ਨਾ ਉਹਨੂੰ ਤਾਂ।
ਆਹੋ, ਮੇਰੇ ਜਿਹੜੀ ਪ੍ਰੀ ਵੈਡਿੰਗ ਨਾ YouTube channel ਤੇ ਪਾਵਾਂਗੇ, Manmojivlogger ਸ਼ੋਰਟ ਤੇ, ਦੂਜੇ ਚੈਨਲ ਤੇ।
ਸੰਨੀ, ਜਿਵੇਂ ਆਪਾਂ ਉੱਥੇ ਗਏ ਸੀ ਤੇ ਕ- ਪਾਉਂਦੇ ਨੇ ਲੱਗੇ ਨਹੀਂ ਸੀ ਜਾਂ ਪਾਰਕ 'ਚ। ਆਪਾਂ ਕੋਈ ਪਾਰਕ ਵੇਖਣਾ ਹੈ।
ਪਾਰਕ 'ਚ ਲੱਗੇ ਹੋਏ ਸੀਗੇ ਸ਼ੂਟਿੰਗ ਕਰਨ ਵਾਸਤੇ।
ਓਏ, ਆਪਣੇ ਪਾਰਕ ਉੱਥੇ ਹੁੰਦੇ ਨੇ ਨਾ ਪਾਰਕਾਂ 'ਚ।
ਪਾਰਕਾਂ ਹੋਣਗੀਆਂ, ਪਾਰਕਾਂ, ਗੁਰਦੁਆਰਾ ਗੁਰਦੁਆਰਾ ਐਡ ਕਰ ਲੈਣਾ, ਪਾਰਕਾਂ ਐਡ ਕਰ ਲਈ, ਸਟੋਰੀ ਜੀ ਬਣਾ ਲੈਣੀ ਹੈ ਤੇ ਕੋਈ ਉੱਦਾਂ ਦੇਖ ਲਵਾਂ ਕੋਈ ਜਗ੍ਹਾ ਹਨਾ, ਨੈਚੁਰਲ ਜੀ ਦਾ।
ਦੇਖਣੀ ਪੈਣੀ ਆ।
ਆਹੋ, ਚਲੋ ਬਾਕੀ ਬਰਗਰ ਖਾਈਏ ਤੇ ਫਿਰ ਆਪਾਂ।